ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਮੰਦਭਾਗੀ ਖਬਰ ਮਿਲੀ ਸਾਨੂੰ। ਇੱਕ ਨੌਜਵਾਨ ਮੁੰਡਾ shubkaran ਸਿੰਘ ਬਠਿੰਡੇ ਤੋਂ, 21 ਸਾਲ ਦਾ, ਉਹਦੀ ਡੈਥ ਹੋ ਗਈ ਆ ਉੱਥੇ ਅੰਦੋਲਨ ਦੇ ਵਿੱਚ। ਤੇ 21 ਸਾਲ ਦਾ ਮੁੰਡਾ ਸੀ ਨੌਜਵਾਨ ਬਠਿੰਡੇ ਤੋਂ।
ਸਾਡੇ ਤੱਕ ਐਂਬੂਲੈਂਸ ਦੀ ਸੇਵਾ ਲਈ ਆਈ ਸੀ।
ਅੱਛਾ ਜੀ।
ਤੇ ਮਤਲਬ ਉਹਨਾਂ ਉੱਥੋਂ ਵੀਰਾਂ ਨੇ ਕਿਹਾ ਵੀ ਗੋਲੀ ਲੱਗ ਗਈ ਆ, ਇਹਨੂੰ ਲੈ ਜਾਓ।
ਕਿੰਨੀ ਕੁ ਉਮਰ ਸੀਗੀ ਉਹਦੀ?
21-22 ਸਾਲ ਦਾ ਨੌਜਵਾਨ।
ਤੇ ਉਹਨਾਂ ਦੇ ਨਾਲ ਉਹਦੇ ਕੌਣ ਸੀਗਾ? ਪਰਿਵਾਰ ਵਾਲੇ ਸੀ ਜਾਂ ਉਹਨਾਂ ਦੇ ਪਿੰਡ ਵਾਲੇ ਸੀ?
ਉਹਦਾ ਮੇਰਾ ਬ੍ਰਦਰ ਸੀ ਨਾਲ।
ਉਹਨਾਂ ਦਾ ਬ੍ਰਦਰ ਸੀ ਨਾਲ?
ਹਾਂਜੀ।
ਅੱਛਾ ਅੱਛਾ।
ਹਾਂਜੀ।
ਤੇ ਉਹ ਫਿਰ ਕਿੱਥੇ ਲੈ ਕੇ ਗਏ ਤੁਸੀਂ ਉਹਨੂੰ?
ਅਸੀਂ ਉਹਨੂੰ ਫਿਰ ਪਟਿਆਲੇ ਲੈ ਗਏ ਜੀ।
ਪਹਿਲਾਂ ਤੁਸੀਂ ਉੱਥੇ ਲੈ ਕੇ ਗਏ ਮੇਰੇ ਖਿਆਲ ਨਾਲ
ਪੱਟੀ ਹਸਪੀਟਲ ਲੈ
ਪੱਟੀ ਹਸਪੀਟਲ ਲੈ ਗਏ, ਖਨੌਰੀ।
ਖਨੌਰੀ ਹਸਪੀਟਲ?
ਹਾਂ, ਹਾਂਜੀ।
Civil hospital?
ਹਾਂਜੀ, ਹਾਂਜੀ।
ਉਹਨਾਂ ਨੇ ਕੀ ਕਿਹਾ?
ਉਹਨਾਂ ਮੌਕੇ ਤੇ ਜਵਾਬ ਦੇ ਦਿੱਤਾ ਜੀ।
ਅੱਛਾ ਜੀ।
ਹਾਂਜੀ, ਉਹ ਕਹਿੰਦੇ ਪਟਿਆਲੇ ਰੈਫਰ ਕਰ ਦੇਣੇ।
ਫਿਰ ਪਟਿਆਲੇ ਲੈ ਗਏ।
ਹਾਂਜੀ।
ਉੱਥੇ ਫਿਰ ਉਹਨਾਂ ਨੇ ਡਿਕਲੇਅਰ ਕਰਤਾ?
ਹਾਂਜੀ, ਉੱਥੇ ਡਿਕਲੇਅਰ, ਹਾਂਜੀ, ਡੈਥ ਹੋ ਗਈ।
ਸਾਨੂੰ ਤਾਂ ਕਹਿ ਲਓ ਬੜਾ ਵੀ ਉਸ ਵੇਲੇ ਸਾਡਾ ਦਿਲ ਬਹੁਤ ਦੁਖਦਾ ਪਈ ਉਹ ਗਏ ਸੀ ਉੱਥੇ ਮੁਜ਼ਾਹਰੇ ਤੇ, ਪ੍ਰੋਟੈਸਟ ਤੇ, ਅੰਦੋਲਨ ਤੇ, ਤੇ ਆਈ ਉਹਨਾਂ ਦੀ ਲਾਸ਼ ਵਾਪਸ। ਸਾਡੀ ਜਿਹੜੀ ਐਂਬੂਲੈਂਸ ਸੀ ਉਸ ਵੇਲੇ, ਨਾਲ ਹੀ ਸਾਡੀ ਮੈਡੀਕਲ ਟੀਮ ਜਿਹੜੀ ਲੈ ਕੇ ਆਈ ਸੀ ਹਸਪੀਟਲ ਨੂੰ ਉਹਨਾਂ ਨੂੰ, ਫੱਟੜ ਹੋਇਆਂ ਨੂੰ, ਉਹਦੀ ਕੋਸ਼ਿਸ਼ ਬਹੁਤ ਕੀਤੀ ਉਹਨਾਂ ਨੂੰ ਬਚਾਉਣ ਨੂੰ, ਪਰ ਬਚਾ ਨਹੀਂ ਸਕੇ, ਹਸਪੀਟਲ ਜਾ ਕੇ ਪੂਰੇ ਹੋ ਗਏ। ਤੇ ਅਸੀਂ ਬਸ ਇਹ ਕਹਿੰਦੇ ਸਾਡੇ ਪੰਜਾਬ ਸਰਕਾਰ ਨੂੰ ਇਹਦੀ ਫੁੱਲ ਇਨਵੈਸਟੀਗੇਸ਼ਨ ਕੀਤੀ ਜਾਵੇ ਵੀ ਕਿਹਨੇ ਗੋਲੀ ਚਲਾਈ ਆ, ਕਿਉਂ ਚਲਾਈ ਆ, ਕਿਹਨੇ ਆਰਡਰ ਦਿੱਤੇ ਆ, ਤੇ ਸਭ ਕੁਝ ਕੀਤਾ ਜਾਵੇ ਬੰਦੇ ਨੂੰ ਅੰਦਰ ਜੇਲ੍ਹ 'ਚ ਪਾਉਣ ਨੂੰ, ਕਿਉਂਕਿ ਇਹ ਬਹੁਤ ਗਲਤ ਆ ਵੀ ਸਾਡੇ ਪੰਜਾਬ ਦੇ ਮੁੰਡੇ ਆਪਣੇ ਅੰਦੋਲਨ ਤੇ ਜਾ ਕੇ ਲਾਸ਼ਾਂ ਵਾਪਸ ਆ ਰਹੀਆਂ, ਬਹੁਤ ਗਲਤ ਆ।